ਛੁੱਟੀ ਦਾ ਦਿਨ ਸੀ ਤੇ ਸਾਰੇ ਘਰ ਵਿੱਚ ਹੀ ਸੀ ਤੇ ਸੋਚਿਆ ਕੁਛ ਨਾ ਕੁਛ ਵਧੀਆ ਜ਼ਰੂਰ ਬਣਾਈਏ। ਆਪਾਂ ਬਣਾਏ ਜੀ ਬਹੁਤ ਹੀ ਸੌਫਟ ਜਿਹੇ ਨਾਨ, ਬਿਲਕੁਲ ਹੋਟਲ ਰੈਸਟੋਰੈਂਟ ਵਰਗੇ, ਤੇ ਨਾਲ ਬਣਾਈ ਬਹੁਤ ਹੀ ਟੇਸਟੀ Mater ਪਨੀਰ ਦੀ ਸਬਜ਼ੀ। ਇਸ ਤਰ੍ਹਾਂ ਦੀ ਸਬਜ਼ੀ ਜਿਹੜੀ ਇਹ ਨਾਨ ਨਾਲ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਆਪਾਂ ਕਿਵੇਂ ਬਣਾਈ ਹੈ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਪੈਕਟ ਵਾਲੇ ਆਪਾਂ ਮਟਰ ਲਏ ਆ, ਉਹਨਾਂ ਨੂੰ ਕੱਢ ਕੇ ਆਪਾਂ ਪੰਜ ਤੋਂ ਛੇ ਮਿੰਟ ਲਈ ਪੂਰੇ ਗਰਮ ਪਾਣੀ ਵਿੱਚ ਰੱਖ ਦਾਂਗੇ ਇੱਕ ਸਾਈਡ ਤੇ। ਉਸ ਤੋਂ ਬਾਅਦ ਜੀ ਆਪਾਂ ਦੋ ਤਿੰਨ ਵੱਡੇ ਪਿਆਜ਼ ਕੱਟ ਲਾਂਗੇ, ਥੋੜੀ ਜਿਹੀ ਆਪਾਂ ਅਦਰਕ ਦੀ ਗੰਢੀ ਲਈ ਹੈ, ਤਿੰਨ ਚਾਰ ਹਰੀਆਂ ਮਿਰਚਾਂ ਤੇ ਦੋ ਵੱਡੇ ਟਮਾਟਰ, ਇਹਨਾਂ ਨੂੰ ਮੋਟਾ-ਮੋਟਾ ਕੱਟ ਲਿਆ। ਫਿਰ ਇੱਕ ਛੋਟੀ ਜਿਹੀ ਕੜਾਈ ਵਿੱਚ ਪਾਇਆ ਥੋੜਾ ਜਿਹਾ ਅਦਰਕ, ਹਰੀ ਮਿਰਚ, ਫਿਰ ਪਾਵਾਂਗੇ ਇੱਕ ਸੁੱਕੀ ਲਾਲ ਮਿਰਚ। ਗੈਸ ਦੀ ਫਲੇਮ ਬਿਲਕੁਲ ਸਲੋ ਸੀ ਤੇ ਪਰ ਆਪਾਂ ਹੁਣ ਥੋੜੀ ਜਿਹੀ ਤੇਜ਼ ਕਰ ਲਈ ਤੇ ਇਹਨੂੰ ਆਪਾਂ ਨਾਲ ਨਾਲ ਪਕਾਉਂਦੇ ਰਵਾਂਗੇ। ਫਿਰ ਇਹਦੇ ਵਿੱਚ ਪਾਏ ਆਪਾਂ ਮੋਟੇ ਕੱਟੇ ਹੋਏ ਪਿਆਜ਼ ਤੇ ਫਿਰ ਇਹਦੇ ਵਿੱਚ ਦੋ ਵੱਡੇ ਟਮਾਟਰ ਜਿਹੜੇ ਆਪਾਂ ਕੱਟੇ ਸੀ ਉਹ ਵੀ ਵਿੱਚ ਹੀ ਪਾ ਦਾਂਗੇ। ਇੱਥੇ ਸਬਜ਼ੀਆਂ ਨੂੰ ਜ਼ਿਆਦਾ ਪਕਾਉਣ ਵਗੈਰਾ ਦੀ ਕੋਈ ਜ਼ਰੂਰਤ ਨਹੀਂ, ਬਸ ਇਸੇ ਤਰੀਕੇ ਨਾਲ ਹੀ ਤੁਸੀਂ ਨਾਲ ਦੀ ਨਾਲ ਇਹਦੇ ਵਿੱਚ ਪਾਉਂਦੇ ਰਹੋ। ਫਿਰ ਇਹਦੇ ਵਿੱਚ ਪਾਇਓ ਥੋੜ੍ਹੇ ਜਿਹੇ ਖੜੇ ਮਸਾਲੇ। ਆਪਾਂ ਪਾਇਆ ਦਾਲਚੀਨੀ, ਵੱਡੀ ਇਲਾਇਚੀ। ਤੁਹਾਡੇ ਕੋਲ ਤੇਜ ਪੱਤਾ ਹੋਇਆ ਤਾਂ ਤੁਸੀਂ ਜ਼ਰੂਰ ਪਾਇਓ, ਮੇਰੇ ਕੋਲ ਇਸ ਟਾਈਮ ਨਹੀਂ ਸੀ। ਤੇ ਆਪਾਂ ਅੱਧਾ ਚਮਚ ਪਾਇਆ ਨਮਕ ਦਾ ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਕੀਤਾ ਮਿਕਸ। ਫਿਰ ਇਹਦੇ ਵਿੱਚ ਆਪਾਂ ਬਿਲਕੁਲ ਥੋੜ੍ਹੀ ਜਿਹੀ ਪਾਈਏ ਖਸਖਸ, ਉਹ ਤੁਸੀਂ ਜ਼ਰੂਰ ਪਾਇਓ, ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਤੇ ਫਿਰ ਇਹਨੂੰ ਢੱਕ ਕੇ ਆਪਾਂ ਪੰਜ ਤੋਂ ਛੇ ਮਿੰਟ ਲਈ ਪਕਾ ਲਾਂਗੇ ਤੇ ਵਿੱਚ ਵਿੱਚ ਇਹਨੂੰ ਹਿਲਾਉਂਦੇ ਰਵਾਂਗੇ। ਗਰਮ ਪਾਣੀ ਵਿੱਚ ਆਪਣੇ ਪਏ ਮਟਰ ਤੇ ਆਪਾਂ ਉਹਨਾਂ ਨੂੰ ਇੱਕ ਛੰਨੀ ਵਿੱਚ ਰੱਖ ਲਿਆ ਤੇ ਦੇਖੋ ਇਹਨਾਂ ਦਾ ਕਲਰ ਹੈ ਜਿਹੜਾ ਗਰਮ ਪਾਣੀ ਵਿੱਚ ਪਾਉਣ ਨਾਲ ਬਹੁਤ ਜ਼ਿਆਦਾ ਸੋਹਣਾ ਹੋ ਗਿਆ ਤੇ ਇਹ ਸੌਫਟ ਵੀ ਹੋ ਗਈ। ਤੇ ਫਿਰ ਆਪਣਾ ਜਿਹੜਾ ਇਹ ਸਮਾਨ ਸੀ ਉਹ ਵੀ ਤਿਆਰ ਹੋ ਗਿਆ। ਆਪਾਂ ਕੜਾਈ ਨੂੰ ਉਤਾਰ ਕੇ ਨੀਚੇ ਰੱਖਤਾ ਕਿਉਂਕਿ ਇਹ ਸਾਰਾ ਪੱਕ ਗਿਆ। ਫਿਰ ਆਪਾਂ ਲਏ ਜੀ ਦੋ ਛੋਟੇ ਛੋਟੇ ਜਿਹੇ ਪਿਆਜ਼, ਉਹ ਆਪਾਂ ਬਰੀਕ ਕੱਟ ਲਏ। ਜੇ ਤੁਹਾਡੇ ਕੋਲੇ ਪਿਆਜ਼ ਵੱਡਾ ਹੋਵੇ ਤਾਂ ਤੁਸੀਂ ਇੱਕੋ ਹੀ ਲੈ ਲਿਓ। ਫਿਰ ਦੋ ਲਈਆਂ ਹਰੀਆਂ ਮਿਰਚਾਂ ਤੇ ਦੋ ਤਿੰਨ ਲਵਾਂਗੇ ਆਪਾਂ ਲਸਣ ਦੀਆਂ ਕਲੀਆਂ, ਇਹਨੂੰ ਬਰੀਕ ਬਰੀਕ ਚ ਆਪਾਂ ਕੱਟ ਲਾਂਗੇ। ਉਸ ਤੋਂ ਬਾਅਦ ਕੜਾਈ ਵਿੱਚ ਆਪਣੇ ਸੁੱਕੇ ਖੜੇ ਮਸਾਲੇ ਸੀ, ਉਹਨਾਂ ਨੂੰ ਆਪਾਂ ਬਾਹਰ ਕੱਢ ਲਾਂਗੇ ਤੇ ਬਾਕੀ ਸਾਰੀਆਂ ਚੀਜ਼ਾਂ ਨੂੰ ਇੱਕ ਜੱਗ ਵਿੱਚ ਪਾ ਲਾਂਗੇ। ਤੇ ਹੁਣ ਇਸ ਤੋਂ ਬਾਅਦ ਕਰਾਂਗੇ ਜੀ ਆਪਾਂ ਇਹਨੂੰ ਗ੍ਰਾਈਂਡ ਤੇ ਇਹਨੂੰ ਦੋ ਮਿੰਟ ਤੱਕ ਆਪਾਂ ਗ੍ਰਾਈਂਡ ਕਰਕੇ ਬਹੁਤ ਹੀ ਵਧੀਆ ਜੀ ਇਹਦੀ ਗ੍ਰੇਵੀ ਤਿਆਰ ਕਰਕੇ ਇੱਕ ਸਾਈਡ ਤੇ ਰੱਖ ਲਾਂਗੇ। ਫਿਰ ਕੜਾਈ ਵਿੱਚ ਆਪਾਂ ਪਾਇਆ ਜੀ ਸਰ੍ਹੋਂ ਦਾ ਤੇਲ, ਤੁਸੀਂ ਜਿਹੜਾ ਵੀ ਕਿਚਨ ਵਿੱਚ ਯੂਜ਼ ਕਰਦੇ ਹੋ ਉਹੀ ਵਰਤਿਓ। ਤੇ ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ, ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਸਾਬਤ ਧਨੀਆ, ਪਰ ਉਹ ਕੁੱਟ ਕੇ ਪਾਇਆ ਆਪਾਂ। ਇਹਨੂੰ ਹਲਕਾ ਜਿਹਾ ਕਰਾਂਗੇ ਮਿਕਸ।
ਥੋੜ੍ਹਾ ਜਿਹਾ ਪਕਾ ਲਾਂਗੇ। ਫਿਰ ਪਾਵਾਂਗੇ ਲਾਲ ਸੁੱਕੀ ਮਿਰਚ। ਇਹ ਸਬਜ਼ੀ ਵਿੱਚ ਪਈ ਸੋਹਣੀ ਵੀ ਬੜੀ ਲੱਗਦੀ ਹੈ ਤੇ ਇਹਦਾ ਕਲਰ ਵੀ ਜਿਹੜਾ ਬੜਾ ਸੋਹਣਾ ਆਉਂਦਾ ਹੈਗਾ। ਉਸ ਤੋਂ ਬਾਅਦ ਇਹਨੂੰ ਵੀ ਥੋੜ੍ਹਾ ਜਿਹਾ ਆਪਾਂ ਪਕਾ ਲਿਆ। ਫਿਰ ਇਹਦੇ ਵਿੱਚ ਪਾਇਆ ਜੀ ਆਪਾਂ ਕੱਟਿਆ ਹੋਇਆ ਲਸਣ ਤੇ ਇਹਨੂੰ ਹਲਕਾ ਜਿਹਾ ਭੁੰਨ ਲੈਣਾ ਹੈਗਾ। ਫਿਰ ਪਾਵਾਂਗੇ ਇਹਦੇ ਵਿੱਚ ਆਪਾਂ ਪਿਆਜ਼ ਤੇ ਹਰੀ ਮਿਰਚ। ਇੱਥੇ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਵਧੀਆ ਜਿਹਾ ਪਕਾ ਲੈਣਾ ਹੈਗਾ। ਜਦੋਂ ਹੀ ਇਹ ਥੋੜ੍ਹੀਆਂ ਜਿਹੀਆਂ ਪੱਕ ਜਾਣ, ਫਿਰ ਇਹਦੇ ਵਿੱਚ ਪਾਇਓ ਤੁਸੀਂ ਸਾਰੇ ਸੁੱਕੇ ਮਸਾਲੇ। ਆਪਾਂ ਪਾਈਏ ਥੋੜ੍ਹੀ ਜਿਹੀ ਰੰਗ ਵਾਲੀ ਮਿਰਚ, ਆਪਾਂ ਇਹਦੇ ਵਿੱਚ ਸਿੰਪਲ ਮਿਰਚ ਵੀ ਮਿਕਸ ਕੀਤੀ ਸੀ। ਫਿਰ ਇਹਦੇ ਵਿੱਚ ਪਾਈਏ ਹਲਦੀ, ਮਸਾਲਾ, ਥੋੜ੍ਹਾ ਜਿਹਾ ਨਮਕ। ਇਹ ਚੀਜ਼ਾਂ ਤੁਸੀਂ ਸਾਰੀਆਂ ਆਪਣੀ ਜ਼ਰੂਰਤ ਦੇ ਅਨੁਸਾਰ ਪਾ ਸਕਦੇ ਹੋ। ਫਿਰ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਪਾਣੀ ਤੇ ਉਸ ਤੋਂ ਬਾਅਦ ਇਹਨੂੰ ਕਰਾਂਗੇ ਮਿਕਸ ਤੇ ਚੰਗੀ ਤਰ੍ਹਾਂ ਪਕਾ ਲਾਂਗੇ। ਫਿਰ ਇਹਦੇ ਵਿੱਚ ਇੱਕ ਚਮਚ ਪਾਵਾਂਗੇ ਭਰ ਕੇ ਆਪਾਂ ਬੇਸਣ ਦਾ। ਬੇਸਣ ਇੱਥੇ ਜ਼ਰੂਰ ਪਾਇਓ ਤੇ ਨਾਲ ਪਾਣੀ ਵੀ ਤੁਸੀਂ ਜ਼ਿਆਦਾ ਪਾ ਦਿਓ ਤਾਂ ਕਿ ਉਹ ਤਿੰਨ ਚਾਰ ਮਿੰਟ ਲਈ ਜਿਹੜਾ ਹੈਗਾ ਵਧੀਆ ਪੱਕ ਜੇ। ਫਿਰ ਇਹਦੇ ਵਿੱਚ ਤਿਆਰ ਕੀਤੀ ਪਾਵਾਂਗੇ ਗਰੇਵੀ ਤੇ ਉਸੇ ਜੱਗ ਨੂੰ ਆਪਾਂ ਧੋ ਕੇ ਇਹਦੇ ਵਿੱਚ ਚੰਗੀ ਤਰ੍ਹਾਂ ਪਾ ਦਾਂਗੇ ਤਾਂ ਕਿ ਜਿਹੜੀ ਗਰੇਵੀ ਉਹਦੇ ਵਿੱਚ ਸਾਈਡਾਂ ਤੇ ਲੱਗੀ ਹੈ ਉਹ ਵੀ ਲਹਿ ਜਾਊਗੀ ਤੇ ਨਾਲੇ ਇਹ ਥੋੜ੍ਹੀ ਜਿਹੀ ਵਿੱਚ ਪਤਲੀ ਹੋ ਜਾਊਗੀ। ਤੇ ਫਿਰ ਇਹਨੂੰ ਤੁਸੀਂ ਲਗਾਤਾਰ ਪਕਾਉਂਦੇ ਰਹੋ ਪੰਜ ਤੋਂ ਛੇ ਮਿੰਟ ਤੱਕ। ਇਹਨੂੰ ਤੁਸੀਂ ਢੱਕ ਵੀ ਸਕਦੇ ਹੋ ਤੇ ਇਸ ਤਰੀਕੇ ਨਾਲ ਇਹ ਵਧੀਆ ਬਣ ਜਾਊਗੀ। ਫਿਰ ਆਪਾਂ ਜੀ ਇਹਦੇ ਲਈ ਕੱਟਾਂਗੇ ਪਨੀਰ। ਪਨੀਰ ਹੈਗਾ ਜਿਹੜਾ ਆਪਣਾ, ਉਹ ਆਪਾਂ ਟ੍ਰਾਇੰਗਲ ਸ਼ੇਪ 'ਚ ਕੱਟਿਆ। ਤੁਸੀਂ ਜਿਹੜੀ ਮਰਜ਼ੀ ਸ਼ੇਪ 'ਚ ਕੱਟਿਓ, ਜਿਵੇਂ ਤੁਹਾਨੂੰ ਵਧੀਆ ਲੱਗਦਾ ਹੋਵੇ। ਹੌਲੀ ਹੌਲੀ ਆਪਾਂ ਇਹ ਕੱਟ ਕੇ ਇੱਕ ਸਾਈਡ ਤੇ ਰੱਖ ਲਾਂਗੇ। ਤੇ ਸਭ ਤੋਂ ਪਹਿਲਾਂ ਆਪਣੀ ਗਰੇਵੀ ਹੋ ਗਈ ਪੱਕ ਕੇ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਪਾਏ ਹੈ ਜੀ ਮਟਰ, ਜਿਹੜੇ ਆਪਣੇ ਪਹਿਲਾਂ ਹੀ ਬਣੇ ਪਏ ਸੀ, ਤੇ ਇਹਨੂੰ ਆਪਾਂ ਇੱਕ ਦੋ ਮਿੰਟ ਲਈ ਹੋਰ ਪਕਾ ਲਾਂਗੇ ਤੇ ਇਹ ਬਿਲਕੁਲ ਤਿਆਰ ਹੋ ਜਾਣਗੇ। ਫਿਰ ਤੁਸੀਂ ਕੋਈ ਮਰਜ਼ੀ ਪੈਨ ਲੈ ਲਿਓ ਤੇ ਉਹਦੇ ਵਿੱਚ ਇੱਕ ਚਮਚ ਪਾਇਓ ਦੇਸੀ ਘਿਓ ਦਾ ਤੇ ਉਹਨੂੰ ਚੰਗੀ ਤਰ੍ਹਾਂ ਕਰ ਲਿਓ ਤੁਸੀਂ ਗਰਮ। ਤੇ ਫਿਰ ਆਪਣਾ ਕੱਟਿਆ ਹੋਇਆ ਪਨੀਰ ਹੈ ਜਿਹੜਾ ਉਹ ਇਹਦੇ ਵਿੱਚ ਰੱਖ ਦਿਓ ਤੇ ਉਹਨੂੰ ਹਲਕਾ ਜਿਹਾ ਤੁਸੀਂ ਨਹੀਂ ਪਕਾਉਣਾ, ਕਿਉਂਕਿ ਇਹਨੂੰ ਆਪਾਂ ਜ਼ਿਆਦਾ ਵਧੀਆ ਪਕਾਉਣਾ, ਵਧੀਆ ਤਰੀਕੇ ਨਾਲ ਰੋਸਟ ਕਰਨਾ। ਇਹਦੇ ਛਿੱਟੇ ਜੇ ਉੱਠ ਰਹੇ ਆ ਕਿਉਂਕਿ ਮੈਂ ਐਟ ਏ ਟਾਈਮ he fridge ਚੋਂ ਕੱਢਿਆ ਸੀ। ਪਰ ਜੇ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੋਵੇ ਤਾਂ ਤੁਸੀਂ ਇਹਨੂੰ ਕੋਈ ਗੱਲ ਨਹੀਂ ਇੱਕ ਮਿੰਟ ਲਈ ਢੱਕ ਕੇ ਰੱਖ ਦਿਓ ਤੇ ਇਹ ਉਹਦੇ ਵਿੱਚ ਬਣ ਜਾਊਗਾ, ਛਿੱਟੇ ਵਗੈਰਾ ਬਿਲਕੁਲ ਬੰਦ ਹੋ ਜਾਣਗੇ ਤੇ ਆਪਾਂ ਇਹਨੂੰ ਵਧੀਆ ਪਕਾ ਲਾਂਗੇ। ਤੇ ਫਿਰ ਜੀ ਆਪਣਾ ਮਟਰ ਪਹਿਲਾਂ ਪਾ ਦਿੱਤੇ ਸੀ ਤੇ ਆਪਾਂ ਸਾਰਾ ਪਨੀਰ ਇਹਦੇ ਵਿੱਚ ਪਾ ਦਾਂਗੇ। ਵਧੀਆ ਰੋਸਟ ਕੀਤਾ ਹੋਇਆ ਪਨੀਰ ਹੈ ਜਿਹੜਾ ਜੋ ਬਹੁਤ ਜ਼ਿਆਦਾ ਟੇਸਟੀ ਲੱਗਦਾ ਤੇ ਇਹ ਸੌਫਟ ਵੀ ਇੰਨਾ ਜ਼ਿਆਦਾ ਹੋ ਜਾਂਦਾ ਕਿ ਆਰਾਮ ਨਾਲ ਹੀ ਖਾਧਾ ਜਾਂਦਾ। ਤੇ ਫਿਰ ਆਪਾਂ ਜੀ ਇਹ ਬਣ ਗਈ ਆਪਣੀ ਮਟਰ ਪਨੀਰ ਦੀ ਸਬਜ਼ੀ। ਹੁਣ ਚਾਹੇ ਤੁਸੀਂ ਇਹਦੇ ਵਿੱਚ ਹਰਾ ਧਨੀਆ ਪਾ ਸਕਦੇ ਹੋ ਜਾਂ ਤੁਸੀਂ ਫਿਰ ਮੇਥੀ ਪਾ ਸਕਦੇ ਹੋ, ਜਿਹਦੇ ਨਾਲ ਸਬਜ਼ੀ ਦੀ ਖੁਸ਼ਬੂ ਹੈ ਜਿਹੜੀ ਬਹੁਤ ਜ਼ਿਆਦਾ ਵਧੀਆ ਆਵੇ। ਤੇ ਹੁਣ ਆਪਾਂ ਬਣਾਵਾਂਗੇ ਜੀ ਆਪਣੇ ਬਹੁਤ ਹੀ ਵਧੀਆ ਜੇ ਸੌਫਟ ਜੇ ਨਾਨ।
ਇਹਦੇ ਲਈ ਆਪਾਂ ਲਿਆ ਜੀ ਘਰ ਵਿੱਚ ਵਰਤਿਆ ਜਾਣ ਵਾਲਾ ਆਪਣਾ ਆਟਾ, ਤੇ ਉਸ ਤੋਂ ਬਾਅਦ ਜੀ ਅੱਧੀ ਕੌਲੀ ਆਪਾਂ ਇਹਦੇ ਵਿੱਚ ਮੈਦੇ ਦੀ ਲਈ ਹੈਗੀ, ਤਾਂ ਕਿ ਜਿਹੜਾ ਇਹਦਾ ਕਲਰ ਹੈ ਨਾਨ ਦਾ ਉਹ ਹੋਟਲ ਰੈਸਟੋਰੈਂਟ ਵਰਗੇ ਨਾਨ ਵਰਗਾ ਆਵੇ। ਫਿਰ ਇਹਦੇ ਵਿੱਚ ਆਪਾਂ ਚਮਚ ਦਾ ਚੌਥਾ ਹਿੱਸਾ ਪਾਇਆ ਬੇਕਿੰਗ ਪਾਊਡਰ ਦਾ ਤੇ ਥੋੜਾ ਜਿਹਾ ਮਿੱਠਾ ਸੋਡਾ, ਤੇ ਆਪਾਂ ਅੱਧੀ ਕੌਲੀ ਲਈ ਇਹਦੇ ਲਈ ਦਹੀਂ ਦੀ ਤੇ ਇੱਕ ਚਮਚ ਲਿਆ ਜੀ ਘਿਓ ਦਾ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਬਣਾਵਾਂਗੇ, ਪਰ ਇਹਦੇ ਵਿੱਚ ਆਪਾਂ ਨਮਕ ਤੇ ਖੰਡ ਨਹੀਂ ਪਾਈ। ਜਿਹਨੂੰ ਪਸੰਦ ਹੈ ਉਹ ਤੁਸੀਂ ਪਾ ਸਕਦੇ ਹੋ। ਆਪਾਂ ਇਹਨੂੰ ਦੋਨੇ ਤਰੀਕਿਆਂ ਨਾਲ ਬਣਾਇਆ, ਨਾਨ ਵੀ ਬਣਾਵਾਂਗੇ ਤੇ ਆਪਾਂ ਤੰਦੂਰੀ ਰੋਟੀ ਦੀ ਤਰ੍ਹਾਂ ਵੀ ਬਣਾਵਾਂਗੇ, ਤੇ ਦੋਨੇ ਚੀਜ਼ਾਂ ਦਾ ਟੇਸਟ ਆਪਾਂ ਨੂੰ ਮਿਲੂਗਾ। ਉਸ ਤੋਂ ਬਾਅਦ ਜੀ ਇਹਦਾ ਆਪਾਂ ਸੌਫਟ ਜਿਹਾ ਡੋ ਹੈ ਜਿਹੜਾ ਉਹ ਤਿਆਰ ਕਰ ਲਾਂਗੇ। ਆਟਾ ਦੇਖੋ ਵਿੱਚੋਂ ਇਸ ਤਰੀਕੇ ਦਾ ਹੋ ਜਾਊਗਾ ਜਿਹੜਾ ਆਪਾਂ ਨੂੰ ਨਾਨ ਲਈ ਚਾਹੀਦਾ ਸੀ। ਦੇਸੀ ਘਿਓ ਦੇ ਨਾਲ ਆਪਾਂ ਇਹਨੂੰ ਦੋ ਤਿੰਨ ਮਿੰਟ ਲਈ ਹੋਰ ਗੁੰਨ ਲਾਂਗੇ ਤੇ ਇੱਕ ਸਾਈਡ ਤੇ ਲਗਾ ਕੇ ਰੱਖ ਦਾਂਗੇ। ਫਿਰ ਇਹਦੇ ਕਰਾਂਗੇ ਜੀ ਆਪਾਂ ਛੋਟੇ ਛੋਟੇ ਜਿਹੇ ਪੇੜੇ, ਤੇ ਇਹਦੇ ਲਈ ਤੁਸੀਂ ਸਭ ਤੋਂ ਪਹਿਲਾਂ ਹਰਾ ਧਨੀਆ ਉਹਨੂੰ ਚੰਗੀ ਤਰ੍ਹਾਂ ਧੋ ਕੇ ਤੇ ਕੱਟ ਕੇ ਇੱਕ ਸਾਈਡ ਤੇ ਰੱਖ ਲੈਣਾ। ਜਦੋਂ ਹੀ ਤੁਸੀਂ ਇਹ ਨਾਨ ਨੂੰ ਬੇਲੋਗੇ ਤਾਂ ਇਹਦੇ ਉੱਪਰ ਥੋੜਾ ਜਿਹਾ ਲਗਾ ਲਿਓ, ਤੇ ਇਹਦੇ ਨਾਲ ਨਾਨ ਦੀ ਜਿਹੜੀ ਲੁੱਕ ਹੈ ਉਹ ਬੜੀ ਸੋਹਣੀ ਆਉਂਦੀ ਹੈ ਤੇ ਬਹੁਤ ਦੇਖਣ 'ਚ ਵੀ ਵਧੀਆ ਲੱਗਦਾ। ਬਹੁਤ ਹੀ ਸਿੰਪਲ ਜਿਹਾ ਤਰੀਕਾ ਇਹ ਨਾਨ ਬਣਾਉਣ ਦਾ, ਚਾਹੇ ਇਹਨੂੰ ਤੁਸੀਂ ਤੰਦੂਰੀ ਰੋਟੀ ਕਹਿ ਦਿਓ, ਪਰ ਇੰਨੀ ਜ਼ਿਆਦਾ ਸੌਫਟ ਬਣਦੀ ਹੈ। ਜੇ ਤੁਸੀਂ ਇਹ ਅੱਜ ਬਣਾ ਕੇ ਰੱਖਤੀ ਤਾਂ ਕੱਲ ਨੂੰ ਸਵੇਰ ਵੀ ਚੱਕੋਗੇ ਨਾ, ਇਸੇ ਤਰ੍ਹਾਂ ਹੀ ਟੁੱਟੀ ਜਾਊਗੀ, ਇੰਨੀ ਜ਼ਿਆਦਾ ਇਹ ਸੌਫਟ ਬਣਦੀ ਹੈ। ਤੇ ਆਪਾਂ ਇਹ ਧਨੀਆ ਲਗਾ ਕੇ ਤਿੰਨ ਚਾਰ ਰੋਟੀਆਂ ਵੇਲ ਕੇ ਇੱਕ ਸਾਈਡ ਤੇ ਰੱਖ ਲਾਂਗੇ। ਉਸ ਤੋਂ ਬਾਅਦ ਜੀ ਆਪਾਂ ਤਪਾਵਾਂਗੇ ਆਪਣਾ ਨਿੱਕਾ ਜਿਹਾ ਤੰਦੂਰ, ਜਿਹੜਾ ਆਪਾਂ ਲਿਆ ਕੋਈ ਪੁਰਾਣਾ ਕੁੱਕਰ, ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ। ਤੇ ਫਿਰ ਇਸ ਨਾਨ ਦੀ ਇੱਕ ਸਾਈਡ ਤੇ ਲਗਾਇਆ ਜੀ ਪਾਣੀ, ਤੇ ਜਿੱਥੇ ਤੁਸੀਂ ਇਹ ਰੋਟੀ ਲਗਾਣੀ ਹੈ ਉਹ ਪਾਸਾ ਚੰਗੀ ਤਰ੍ਹਾਂ ਗਰਮ ਹੋਵੇ ਤੇ ਪਾਣੀ ਵਾਲੀ ਸਾਈਡ ਤੁਸੀਂ ਕੁੱਕਰ 'ਚ ਲਗਾ ਦਿਓ। ਤੇ ਬਹੁਤ ਜਣੇ ਇਸ ਤਰ੍ਹਾਂ ਬਣਾਉਂਦੇ ਵੀ ਹੋਣਗੇ, ਪਰ ਜਿਹੜੇ ਨਹੀਂ ਬਣਾਉਂਦੇ ਉਹ ਬਣਾ ਕੇ ਤੁਸੀਂ ਜ਼ਰੂਰ ਦੇਖਿਓ। ਇੱਕੋ ਟਾਈਮ 'ਚ ਵੀ ਚਾਰ ਤੋਂ ਪੰਜ ਰੋਟੀਆਂ ਆਰਾਮ ਨਾਲ ਲੱਗ ਜਾਂਦੀਆਂ, ਚਾਰ ਤੋਂ ਪੰਜ ਨਾਨ ਬਣ ਜਾਣਗੇ ਤੁਹਾਡੇ। ਤੇ ਫਿਰ ਇਹਨੂੰ ਇੱਕ ਦੋ ਮਿੰਟ ਲਈ ਸਿੱਧਾ ਪਕਾ ਕੇ ਫਿਰ ਉਹਨੂੰ ਤੁਸੀਂ ਦੋ ਮਿੰਟਾਂ ਲਈ ਉੱਪਰ ਉਲਟਾ ਕਰ ਦਿਓ ਤੇ ਦੇਖਿਓ ਬਹੁਤ ਜ਼ਿਆਦਾ ਵਧੀਆ ਤੇ ਬਹੁਤ ਛੇਤੀ ਵਿੱਚ ਬਣ ਕੇ ਤਿਆਰ ਹੋ ਗਏ। ਜੇ ਥੋੜੀ ਬਹੁਤ ਕਸਰ ਰਹਿ ਗਈ ਤਾਂ ਤੁਸੀਂ ਇਹਨੂੰ ਗੈਸ ਦੇ ਉੱਪਰ ਇਸ ਤਰੀਕੇ ਨਾਲ ਪਕਾ ਲਿਓ, ਬਹੁਤ ਜ਼ਿਆਦਾ ਇਹ ਟੇਸਟੀ ਬਣਦੇ ਆ। ਫਿਰ ਇਹਦੇ ਉੱਪਰ ਲਗਾਵਾਂਗੇ ਜੀ ਆਪਣਾ ਦੇਸੀ ਘਿਓ, ਤੇ ਉਹਦੇ ਨਾਲ ਇਹਦਾ ਸਵਾਦ ਹੈ ਜਿਹੜਾ ਹੋਰ ਵੀ ਜ਼ਿਆਦਾ ਹੋ ਜਾਂਦਾ। ਉਹ ਤੁਹਾਡੀ ਮਰਜ਼ੀ ਹੈ, ਕਿਉਂਕਿ ਕਈ ਐਸੇ ਤਰੀਕੇ ਨਾਲ ਸਿੱਧੇ ਹੀ ਖਾ ਲੈਂਦੇ ਆ, ਇਹਦੇ ਉੱਪਰ ਬਟਰ ਵਗੈਰਾ ਕੁਛ ਨਹੀਂ ਲਗਾਉਂਦੇ। ਤੇ ਨਾਲ ਆਪਾਂ ਬਣਾਈ ਇਹਦੇ ਦੇਖੋ Mater ਪਨੀਰ ਦੀ ਵਧੀਆ ਜੀ ਸਬਜ਼ੀ, ਤੇ ਜਦੋਂ ਸਾਰਿਆਂ ਨੂੰ ਸਰਵ ਕੀਤੀ ਤਾਂ ਬੜੇ ਖੁਸ਼ ਹੋਏ, ਕਿਉਂਕਿ ਖਾ ਕੇ ਬੜਾ ਮਜ਼ਾ ਆਇਆ। ਤੁਸੀਂ ਵੀ ਇੱਕ ਵਾਰੀ ਇਹ ਤਰੀਕਾ ਟਰਾਈ ਕਰਕੇ ਜ਼ਰੂਰ ਦੇਖਿਓ, ਤੇ ਮੇਰੀ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ। ਹੁਣ ਬਣਾਓ, ਖਾਓ ਤੇ ਇੰਜੋਏ ਕਰੋ। ਧੰਨ।